ਰਸਤੇ ਜਾਂਦੇ ਆਂਦੇ ਦੇਖੋ ਪਹਾੜੀ ਡਿੱਗ ਪਈ ਸੀ ਉੱਤੋਂ ਪੱਥਰ। ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਤੇ ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਅੱਜ ਦੂਜੇ ਦਿਨ ਦੀ ਸਵੇਰ ਹੋ ਚੁੱਕੀ ਆ ਤੇ ਹਜੇ ਆਪਾਂ ਗੁਰਦੁਆਰਾ ਸਾਹਿਬ ਮਨੀਕਰਨ ਹੀ ਹੈਗੇ ਆ। ਇੱਥੇ ਸਵੇਰੇ ਸਵੇਰੇ ਮੀਂਹ ਪੈਣ ਲੱਗ ਗਿਆ ਸੀ ਤੇ ਕਾਫੀ ਮੀਂਹ ਪੈ ਰਿਹਾ ਸੀ ਤੇ ਇੱਥੋਂ ਅੱਜ ਜਾਣਾ ਸੀ ਮਾਤਾ ਨੈਣਾ ਦੇਵੀ ਦੇ ਦਰਸ਼ਨ ਲਈ ਤੇ ਕੁਝ ਕੁ ਭਗਤ ਚਾਹ ਦਾ ਲੰਗਰ ਛਕਣ ਗਏ, ਕੁਝ ਇਸ਼ਨਾਨ ਕਰਨ ਗਏ ਆ ਤੇ ਕੁਝ ਰੂਮ 'ਚ ਆ ਹਾਲੇ। ਤੇ ਮੈਂ ਵੀ ਇਸ਼ਨਾਨ ਕਰਕੇ ਚਾਹ ਦਾ ਲੰਗਰ ਛਕ ਕੇ ਆਉਂਗਾ ਤੇ ਨਾਲੇ ਤੁਹਾਨੂੰ ਦਿਖਾਉਂਗਾ ਤੇ ਚਾਹ ਕਿਵੇਂ ਬਣਦੀ ਬਿਨਾਂ ਅੱਗ ਤੋਂ, ਬਿਨਾਂ ਗੈਸ ਤੋਂ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗਰਮ ਉਹ ਜਿਹੜਾ ਸਰੋਵਰ ਸੀ, ਮਤਲਬ ਕਿ ਟੋਭਾ ਕੱਢਿਆ ਸੀ ਇੱਥੋਂ ਪੱਥਰ ਚੱਕ ਕੇ ਗਰਮ ਪਾਣੀ ਕੱਢਿਆ ਸੀ ਥੱਲੋਂ, ਉਸੇ ਨਾਲ ਹੀ ਚਾਹ ਬਣਦੀ ਆ। ਚਾਹ ਖੰਡ ਹੁੰਦੀ ਆ, ਪਾਣੀ ਉਸ ਵਿੱਚ ਪਾ ਦਿੰਦੇ, ਚਾਹ ਬਣ ਜਾਂਦੀ ਆ। ਮੈਂ ਤੁਹਾਨੂੰ ਦਿਖਾਊਂਗਾ ਉੱਥੇ ਜਾ ਕੇ। ਚਲੋ ਚੱਲਦੇ ਹਾਂ ਆਪਾਂ ਜੀ। ਬਾਬਾ ਜੀ ਨੇ ਸਾਡੀ ਸੇਵਾ ਲਾ ਦਿੱਤੀ ਆ ਜੀ। ਇਹ 'ਚ ਦਾਲ ਬਣ- ਬਣੀ ਸੀ, ਗਰਮ ਦਾਲ ਪਾਈ ਸੀ ਪਤੀਲਿਆਂ 'ਚ। ਆ ਵੱਡੇ ਬਾਈ ਸੇਵਾ ਕਰ ਰਹੇ ਆ। ਇਹ 'ਚ ਦਾਲ ਆ, ਚ- ਅੱਧੇ ਛੋਲੇ ਹੁੰਦੇ ਜਿਹੜੇ, ਜਿਵੇਂ ਉਹ ਮਟਕੀਆਂ ਕੱਢੀ ਜਾ ਰਹੇ, ਇਹ 'ਚ ਪਾਈਆਂ ਸੀ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਲਾਇਆ ਹੋਇਆ ਜਲ।
ਕਹਿੰਦਾ ਉਹ ਭੱਜੇ ਗਏ ਤੇ ਵੀ ਬਾਹਰ ਕੇ ਨਾ ਜਾਣਾ। ਬਾਬਾ ਲੈ ਜਾ ਉਹ ਲੈ ਇਕੱਠੀ ਲੱਗੇ ਚਾਹ ਠੰਡੀ ਨਹੀਂ ਰਹਿੰਦੀ, ਗਰਮ ਹੀ ਹੋਊ। ਸਹੀ ਗੱਲ। ਪੀ ਨਹੀਂ ਸਕਦੇ ਜੇ ਪੀ ਜਾਓ ਤਾਂ ਜੋ ਮਰਜ਼ੀ ਕਹੇ, ਨਾਲੇ ਨਾਲੇ ਕਹਿਣਾ ਬਾਬਾ ਸਹੀ ਗੱਲ। ਨਾਲੇ ਨਹੀਂ ਫੈਨ ਤੇ ਬਸ।
ਇਹ ਬਣ ਰਹੀ ਹੈ ਜੀ ਚਾਹ ਗਰਮ ਜਲ ਨਾਲ, ਕੋਈ ਅੱਗ ਨਹੀਂ, ਕੋਈ ਗੈਸ ਨਹੀਂ, ਕੋਈ ਭੱਠੀ ਨਹੀਂ। ਹਾਂਜੀ, ਹੁਣ ਇਸ਼ਨਾਨ ਕਰਕੇ ਹੋ ਚੁੱਕੇ ਹਾਂ ਫ੍ਰੀ ਤੇ ਹੁਣ ਮੱਥਾ ਟੇਕ ਕੇ ਉਸ ਤੋਂ ਬਾਅਦ ਚਾਹ ਦਾ ਲੰਗਰ ਛਕਾਂਗੇ ਤੇ ਬਾਅਦ ਚ ਵੇਖਾਂਗੇ ਨਾਲ ਦੇ ਮੁੰਡੇ ਕੀ ਕਹਿੰਦੇ ਆ। ਜੇਕਰ ਉਹ ਕਹਿਣਗੇ ਇੱਥੇ ਰੁਕਣਾ ਤਾਂ ਇੱਥੇ ਰੁਕਾਂਗੇ, ਜੇਕਰ ਉਹ ਕਹਿਣਗੇ ਅੱਜ ਨੈਣਾ ਦੇਵੀ ਦੇ ਜਾਣਾ ਤਾਂ ਫਿਰ ਆਪਾਂ ਤਿਆਰੀ ਕਰਾਂਗੇ ਜਾਣ ਦੀ, ਕਿਉਂਕਿ ਉਹਨਾਂ ਦੀ ਮੰਨਣੀ ਪੈਣੀ ਆ। ਉਹ ਸਾਰੇ ਮੁੰਡੇ ਪਿੰਡ ਸਨੇਰ ਤੋਂ ਆ ਤੇ ਮੈਂ ਇਕੱਲਾ ਉਹਨਾਂ ਨਾਲ ਗਿਆ ਵਾਂ, ਆਇਆ ਵਾਂ ਬੇਗੂ ਵਾਲੇ ਤੋਂ, ਤੇ ਉਹਨਾਂ ਦੀ ਗੱਲ ਮੰਨਣੀ ਜ਼ਰੂਰੀ ਆ, ਹਨਾ, ਆਪਾਂ ਮਰਜ਼ੀ ਨਹੀਂ ਕਰ ਸਕਦੇ। ਤਾਂ ਚਲੋ ਚੱਲਦੇ ਹਾਂ ਅੱਗੇ। ਦੇਖੋ ਚਾਰੇ ਪਾਸੇ ਪਹਾੜਾਂ ਦੇ ਬੱਦਲ ਬਣੇ ਪਏ ਆ ਉੱਪਰ। ਇਹ ਬੱਦਲ ਇੱਥੋਂ ਆਵੇ ਨੇੜੋਂ ਹੀ ਬਣ ਰਿਹਾ, ਤੁਹਾਨੂੰ ਦਿਸ ਰਿਹਾ ਹੋਊਗਾ ਧੂੰਆਂ ਧੂੰਆਂ ਜਿਹਾ ਜਿਵੇਂ ਧੁੰਦ ਆ। ਆਵੇ ਇਹ ਬੱਦਲ ਇੱਥੋਂ ਹੀ ਬਣ ਕੇ ਬਸ ਉੱਪਰ ਚਲਾ ਜਾਣਾ। ਉਹ ਜਾਂ ਉਹ ਜਾ ਰਿਹਾ ਜਿਵੇਂ ਉੱਪਰ, ਉਹ ਪਿੱਛੇ ਪਹਾੜ ਦਿਖਾਈ ਦੇ ਰਿਹਾ, ਦਿਖਾਉਣਾ ਤੁਹਾਨੂੰ। ਉਹ ਵੀ ਬੱਦਲ ਬਣੇ ਪਏ ਆ ਤੇ ਇੱਥੇ ਰਾਤ ਦਾ ਮੀਂਹ ਪਈ ਜਾਂਦਾ।
ਇਹ ਦੇਖੋ, ਇਹ ਬੱਦਲ ਬਣ ਰਿਹਾ, ਜੋ ਧੁੰਦ ਲੱਗ ਰਹੀ ਹੈ, ਬੱਦਲ ਬਣ ਰਿਹਾ ਸਾਰਾ। ਹਾਂਜੀ, ਮੈਂ ਨਹਾ ਕੇ ਆਇਆ ਸੀ ਤਾਂ ਇੱਥੇ ਕਾਫੀ ਠੰਡ ਲੱਗ ਰਹੀ ਸੀ, ਤੁਹਾਨੂੰ ਦਿਸ ਰਿਹਾ ਮੈਂ ਸਵੈਟਰ ਪਾਇਆ, ਇਸ ਲਈ ਮੈਂ ਜਾ ਰਿਹਾ ਹੁਣ ਗਰਮ ਗੁਫਾ ਵਿੱਚ। ਆਪਾਂ ਆ ਗਏ ਜੀ ਗਰਮ ਗੁਫਾ ਵਿੱਚ। ਇਹ ਪੱਥਰ ਬਹੁਤ ਗਰਮ ਨੇ, ਇੱਥੇ ਆ ਕੇ ਬਹੁਤ ਆਨੰਦ ਮਿਲਦਾ। ਇਹ ਬਹੁਤ ਗਰਮ ਨੇ ਪੱਥਰ ਸਾਰੇ ਇੱਧਰ। ਇਹ ਗਰਮ ਪੱਥਰ, ਇਹ ਥੱਲੇ ਇਹ ਜ਼ਮੀਨ ਆ, ਇਹ ਵੀ ਮੱਚ ਰਹੀ ਆ, ਇੰਨੀ ਗਰਮ ਆ। ਤੇ ਕਹਿੰਦੇ ਆ ਕੋਈ ਵੀ ਅੰਗ ਪੈਰ ਦੁਖਦਾ ਹੋਵੇ, ਕੋਈ ਵੀ ਪੱਥਰ ਨਾਲ ਲਗਾ ਲਓ, ਉਹਨੂੰ ਬਹੁਤ ਆਰਾਮ ਮਿਲਦਾ। ਆਪਾਂ ਤੇ ਲੇਟ ਵੀ ਸਕਦੇ ਆ। ਹਾਂਜੀ, ਆਪਾਂ ਗਰਮ ਗੁਫਾ ਚੋਂ ਆ ਗਏ ਸੀ ਬਾਹਰ। ਉੱਥੇ ਜਾ ਕੇ ਬਹੁਤ ਆਨੰਦ ਮਿਲਦਾ, ਬਹੁਤ ਹੀ ਜ਼ਿਆਦਾ ਆਨੰਦ ਮਿਲਦਾ। ਹਾਂਜੀ, ਵਧੀਆ ਜੀ, ਵਧੀਆ ਵੀਰ ਜੀ। ਤੇ ਹੁਣ ਆਪਾਂ ਛਕਦੇ ਹਾਂ ਲੰਗਰ ਚਾਹ ਦਾ, ਜੇ ਪ੍ਰਸ਼ਾਦਾ ਬਣਿਆ ਤਾਂ ਪ੍ਰਸ਼ਾਦੇ ਦਾ ਛਕ ਲਾਂਗੇ, ਫਿਰ ਦੇਖਦੇ ਹਾਂ ਅੱਗੇ ਕਿੱਥੇ ਜਾਣਾ। ਆਪਾਂ ਲੰਗਰ ਛਕ ਕੇ ਆ ਗਏ ਸੀ ਤੇ ਹੁਣ ਮੁੰਡੇ ਹੋ ਰਹੇ ਆ ਤਿਆਰ ਜਾਣ ਵਾਸਤੇ, ਬੈਗ ਪੈਕ ਕਰ ਰਹੇ ਆ ਮਾਤਾ ਨੈਣਾ ਦੇਵੀ ਜਾਣ ਲਈ। ਬਸ ਰੈਡੀ ਆ ਮੁੰਡੇ, ਕੱਪੜੇ ਗਿੱਲੇ ਆ ਕਈਆਂ ਦੇ। ਦੇਖੋ ਕਿੱਡਾ ਸੋਹਣਾ ਵਿਊ ਆ ਰਿਹਾ ਬਾਹਰੋਂ। ਬਸ ਹੁਣ ਚੱਲਦੇ ਨੈਣਾ ਦੇਵੀ ਤੇ ਤੁਹਾਨੂੰ ਦਿਖਾਵਾਂਗੇ ਰਸਤੇ ਜਾਂਦੇ ਕੀ ਕੁਝ ਹੁੰਦਾ ਤੇ ਕਰਾਵਾਂਗੇ ਮਾਤਾ ਨੈਣਾ ਦੇਵੀ ਦੇ ਦਰਸ਼ਨ। ਜੀ ਬੈਗ ਪੈਕ ਕਰਕੇ ਮੁੰਡੇ ਰੈਡੀ ਹੋ ਗਏ ਸੀ ਤੇ ਤੁਰ ਪਏ ਆ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਲਈ। ਤੇ ਨਾਲ ਦੇ ਮੁੰਡੇ ਉਹ ਖੜੇ ਆ ਬਾਈਕ ਲੈ ਕੇ, ਤੇ ਬਸ ਆਪਾਂ ਤੁਰਦੇ ਆ ਚਾਰਾਂ ਪੰਜਾਂ ਮਿੰਟਾਂ ਨੂੰ ਇੱਥੋਂ ਮਾਤਾ ਨੈਣਾ ਦੇਵੀ ਲਈ, ਤੇ ਤੁਹਾਨੂੰ ਅੱਗੇ ਜਾਂਦੇ ਜਾਂਦੇ ਦਿਖਾਵਾਂਗੇ ਕੀ ਕੁਝ ਹੁੰਦਾ ਤੇ ਨਾਲੇ ਮਾਤਾ ਨੈਣਾ ਦੇਵੀ ਦੇ ਕਰਾਵਾਂਗੇ ਦਰਸ਼ਨ।
ਬਾਕਾਂ ਦਾ ਨਸ਼ਾ ਹੋਣ ਤੋਂ ਪਹਿਲਾਂ ਪਹਿਲਾਂ ਨਹੀਂ ਪਿਆ। ਜਾਣਾ ਬਾਲਕ ਨਾਥ ਫਿਰ ਚੱਲੀਏ, ਬੱਬੂ ਮੰਨ ਗਿਆ।
ਚੱਲ ਮੰਨ ਗਿਆ
ਦੀਪ ਬੱਗੋ ਦੋ ਫੁੱਟ ਤੱਕ ਫੇਰ ਤਿੰਨ।
ਬਾਬਾ ਬਾਲਕ ਨਾਥ। ਹਾਂਜੀ, ਰਸਤੇ 'ਚ ਆ ਗਿਆ ਮੀਂਹ ਤੇ ਮੁੰਡੇ ਪਾਉਣ ਲੱਗ ਗਿਆ ਰੇਨਕੋਟ। ਮੀਂਹ ਕਾਫੀ ਆ ਗਿਆ ਰਸਤੇ 'ਚ, ਗਿੱਲੇ ਹੋ ਜਾਣਗੇ ਤੇ ਮੁੰਡੇ ਰੇਨਕੋਟ ਪਾ ਕੇ ਤੁਰਨਗੇ ਹੁਣ। ਹਾਂਜੀ, ਰਸਤੇ 'ਚ ਮੀਂਹ ਪੈਂਦਾ ਸੀ, ਹੁਣ ਰੁਕ ਗਿਆ। ਹੁਣ ਮੁੰਡੇ ਪੀਣ ਲੱਗਿਆ ਚਾਹ ਰੁਕ ਕੇ, ਸਰੀਰ ਕਰਨ ਲੱਗਿਆ ਗਰਮ। ਫਿਰ ਰੂਟ ਹੈਗਾ ਢਾਈ ਸੌ ਕਿਲੋਮੀਟਰ ਵਾਟ ਇੱਥੋਂ, ਉਹ ਖਿੱਚਣਾ। ਹੁਣ ਚਾਹ ਚੂ ਪੀ ਕੇ ਖਿੱਚਦੇ ਆ ਰੂਟ। ਹਾਂਜੀ, ਮੁੰਡੇ ਪੀਣ ਲੱਗਿਆ ਚਾਹ ਪਹਾੜਾਂ ਵਿੱਚ।
ਨਾਲ ਚੱਲ ਰਹੇ ਆ ਫੈਨ ਤੇ ਬਿਸਕੁਟ। ਹਾਂਜੀ, ਬਾਹਰ ਪੈ ਰਹੀ ਆ ਬਾਰਿਸ਼ ਫੁੱਲ ਤੇਜ਼। ਅਸੀਂ ਖਾ ਰਹੇ ਹਾਂ ਪਹਾੜਾਂ ਵਾਲੀ ਮੈਗੀ, ਰਾਮਾ ਬਾਈ ਤੇ ਮੈਂ।
ਇਹ ਦੇਖੋ ਗਰਮ ਦਾ ਦੋ ਬਣੇ।
ਫੁੱਲ ਬਾਰਿਸ਼ ਪੈ ਰਹੀ ਆ। ਹਾਂਜੀ, ਜਿਸ ਰਸਤੇ ਅਸੀਂ ਜਾ ਰਹੇ ਸੀ ਉਹ ਰਸਤਾ ਦਬ ਗਿਆ, ਪੁਲ ਦਬ ਗਿਆ। ਹੁਣ ਦੂਜੇ ਰਸਤੇ ਆਏ ਸੀ ਪਹਾੜ ਤੇ ਚੜ੍ਹ ਕੇ। ਇੱਧਰ ਦੀ ਪਹਾੜ ਦੇ ਉੱਤੋਂ ਦੀ ਆਏ ਸੀ, ਇਹ ਪਹਾੜ ਦੇ ਉੱਤੋਂ ਦੀ,
ਇੱਧਰ ਵਿਖਾ ਕੇ ਇਹ ਵਿਖਾਓ ਇਹ ਵਾਲੀ।
ਇਹ ਪਹਾੜ ਦੇ ਉੱਤੋਂ ਦੀ ਆਏ ਸੀ। ਤੇ ਹੁਣ ਇਹਦੇ ਵੀ ਕਹਿੰਦੇ ਪਹਾੜ ਡਿੱਗ ਪਿਆ ਅੱਗੇ, ਇੱਧ- ਇੱਧਰ ਜਾਣਾ ਇਸ ਸਾਈਡ ਪਹਾੜ ਡਿੱਗ ਪਿਆ ਅੱਗੇ। ਤੇ ਅਸੀਂ ਰੁਕੇ ਹੋਏ ਸੀ ਰਾਹ 'ਚ, ਉਹਨੇ ਨੂੰ ਉਹ ਸ਼ਾਇਦ ਚੱਕ ਦੇਣ, ਕਰੇਨ ਆ ਕੇ ਚੱਕ ਦੂਗੀ ਤੇ ਉਸ ਤੋਂ ਬਾਅਦ ਜਾਵਾਂਗੇ। ਉਹਨੇ ਮੈਂ ਸੋਚਿਆ ਵੀਡੀਓ ਬਣਾ ਲਈਏ ਥੱਲੋਂ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ, ਹੁਣ ਬੰਦ ਹੋਇਆ ਮੀਂਹ।
ਉਹ ਬੜੀਆ।
ਹਾਂਜੀ, ਚੱਲ ਰਹੇ ਹਾਂ ਪੂਰੇ ਖਤਰਨਾਕ ਰਸਤੇ ਤੇ। ਇਹ ਦੇਖੋ ਥੱਲੇ ਆ ਬੱਦਲ ਹੀ ਆ ਅੱਗੇ, ਬੱਦਲਾਂ 'ਚ ਆ ਗਏ ਉੱਤੇ ਪਹਾੜੀ ਦੇ। ਹੁਣ ਜਾ ਰਹੇ ਹਾਂ ਥੱਲੇ ਖਾਈਆਂ ਨਾਲ ਨਾਲ। ਦੇਖੋ ਅੱਗੇ ਟ੍ਰੈਫਿਕ ਲੱਗਿਆ ਹੋਇਆ, ਪਹਾੜ ਡਿੱਗ ਗਿਆ ਸੀ ਇੱਥੇ ਸ਼ਾਇਦ।
ਹਾਂ, ਡਿੱਗਿਆ ਹੋਇਆ।
ਟ੍ਰੈਫਿਕ ਲੱਗਿਆ ਹੋਇਆ, ਪਹਾੜ ਡਿੱਗਿਆ ਹੋਇਆ ਸ਼ਾਇਦ ਅੱਗੇ ਦਿਖਾਣੇ ਤੁਹਾਨੂੰ।
ਕਾਕਾ ਜਨਮ ਤੋਂ ਇਹ ਥੱਲੇ ਇਹ ਵੀ ਹਮੇਸ਼ਾ ਵੇਖਣ ਨੂੰ।
ਰਸਤਾ ਦੇਖੋ ਜੀ, ਥੱਲੇ ਖਾਈ ਆ।
ਉਹ ਉਹ ਜਾਣਾ ਆਪਾਂ ਕਿੱਦਾਂ ਕਿੱਥੋਂ ਹੋਈਏ ਅੱਗੇ ਬੰਦੇ ਵੇਖ ਕਿੱਥੇ।
ਰਸਤੇ ਜਾਂਦੇ ਆਂਦੇ ਦੇਖੋ ਪਹਾੜੀ ਡਿੱਗ ਪਈ ਸੀ ਉੱਤੋਂ ਪੱਥਰ ਤੇ ਸਾਰਾ ਰਸਤਾ ਬਲੌਕ ਹੋ ਗਿਆ। ਟ੍ਰੈਫਿਕ ਦੇਖੋ, ਸਾਰੇ ਆਉਣ ਜਾਣ ਵਾਲੇ ਖੜੇ ਆ। ਇਹ ਖਤਰਾ ਇਸ ਲਈ ਇਹ ਕਰੇਨ ਆਊਗੀ, ਚੱਕਣਗੇ, ਉਸ ਤੋਂ ਬਾਅਦ ਤੁਰਾਂਗੇ। ਉਹ ਸੜਕ ਤੇ ਜਾਣਾ ਨੀਚੇ। ਹਾਂਜੀ, ਪਹਾੜੀ ਨੂੰ ਚੁੱਕਣ ਆ ਚੁੱਕੀ ਆ ਜੇਸੀਬੀ, ਪੱਥਰ ਚੱਕਣ ਕਰੂ ਸਾਈਡ ਤੇ, ਉਸ ਤੋਂ ਬਾਅਦ ਰਸਤਾ ਖੁੱਲੂ। ਇਹ ਸਾਰੇ ਲੋਕ ਵੇਟ ਕਰ ਰਹੇ ਆ। ਟ੍ਰੈਫਿਕ ਦੇਖੋ। ਪਾਸੇ ਕਰਨ ਤੋਂ ਬਾਅਦ ਰਾਹ ਬਣ ਗਿਆ ਸੀ। ਉਸ ਤੋਂ ਬਾਅਦ ਅਸੀਂ ਲੰਘ ਗਏ ਸੀ ਉਸ ਰਾਹ ਤੋਂ।
ਤੇ ਹੁਣ ਅਸੀਂ ਨੈਣਾ ਦੇਵੀ ਜਾਣਾ ਸੀ ਤੇ ਉੱਥੋਂ ਹੋ ਗਏ ਆ ਲੇਟ, ਤਕਰੀਬਨ ਉੱਥੇ ਸਾਨੂੰ ਤਿੰਨ ਚਾਰ ਘੰਟੇ ਖੜ੍ਹਨਾ ਪਿਆ ਤੇ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਸੀ ਤੇ ਬਰਸਾਤੀਆਂ ਲਈਆਂ ਹੋਈਆਂ ਸੀ, ਇਸ ਕਰਕੇ ਬਚ ਗਏ। ਤੇ ਹੁਣ ਇੱਥੇ ਨਹੀਂ ਜਾਇਆ ਜਾਣਾ ਨੈਣਾ ਦੇਵੀ, ਤਾਂ ਅਸੀਂ ਰੁਕ ਗਏ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਸੀਗਾ ਮੰਡੀ, ਉੱਥੇ ਆ ਕੇ ਰੁਕ ਗਏ ਹਾਂ, ਜਿੱਥੇ ਆਪਾਂ ਪਹਿਲੇ ਵਲੋਗ 'ਚ ਤੁਹਾਨੂੰ ਦਿਖਾਇਆ ਸੀਗਾ, ਆਪਾਂ ਰੁਕੇ ਸੀ ਰਾਤ, ਉੱਥੇ ਹੀ ਰੁਕ ਗਏ ਹਾਂ। ਤੇ ਹੁਣ ਰਾਤ ਇੱਥੇ ਰੁਕਾਂਗੇ, ਇੱਥੋਂ ਹੁਣ ਸੁਬਾਹ ਤੁਰਾਂਗੇ ਨੈਣਾ ਦੇਵੀ ਲਈ। ਇਹ ਗੁਰਦੁਆਰਾ ਆ ਮੰਡੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ, ਤੇ ਇਹ ਪਹਾੜਾਂ ਵਿੱਚ ਹੀ ਰਹਿ ਜਾਂਦਾ, ਮੰਡੀ ਮੰਡੀ ਨਾਂ ਦੇ ਇਲਾਕੇ ਵਿੱਚ ਹੈਗਾ। ਤੇ ਆਪਾਂ ਇੱਥੇ ਰਾਤ ਕੱਟਾਂਗੇ ਤੇ ਇੱਥੋਂ ਸੁਬਾਹ ਸਵੇਰੇ ਹੁੰਦੇ ਸਾਰ ਹੀ ਆਪਾਂ ਮਾਤਾ ਨੈਣਾ ਦੇਵੀ ਦੇ ਦਰਸ਼ਨ ਲਈ ਨਿਕਲ ਜਾਂਗੇ। ਇਹ ਆਪਾਂ ਇੱਥੇ ਆ ਕੇ ਰੂਮ ਵੀ ਲੈ ਲਿਆ ਇੱਧਰ, ਤੇ ਅੱਧੇ ਨਾਲ ਦੇ ਆਏ ਨੇ ਹਜੇ, ਥੋੜ੍ਹੇ ਜਣੇ ਆਏ ਆ ਆਪਾਂ। ਤੁਹਾਨੂੰ ਰੂਮ ਦਿਖਾ ਦਿੰਦਾ ਮੈਂ। ਇਹ ਆਪਣੇ ਗੱਦੇ, ਇੱਥੇ ਗੱਦੇ ਲਾ ਲੈਣੇ ਆ। ਤਿੰਨ ਚਾਰ ਜਣੇ ਆਏ ਆ ਹਜੇ, ਬਾਕੀ ਪਿੱਛੇ ਸੀ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ ਸੀ ਇਸ ਲਈ। ਤੇ ਉਹ ਆਉਣਗੇ ਤਾਂ ਇੱਥੇ ਰਹਿ ਕੇ ਸੁਬਾਹ ਨਿਕਲ ਜਾਂਗੇ। ਤਾਂ ਇਹ ਵਲੋਗ ਆਪਾਂ ਕਰਾਂਗੇ ਇੱਥੇ ਹੀ ਸਮਾਪਤ, ਕਿਉਂਕਿ ਇਸ ਤੋਂ ਬਾਅਦ ਵੀਡੀਓ ਨਹੀਂ ਬਣਨੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਵਧੀਆ ਜਿਹਾ ਕਮੈਂਟ ਕਰ ਦਿਓ। ਜੇਕਰ YouTube ਉੱਪਰ ਦੇਖ ਰਹੇ ਆ ਤਾਂ ਸਬਸਕ੍ਰਾਈਬ ਕਰ ਦਿਓ, Facebook ਉੱਪਰ ਦੇਖ ਰਹੇ ਆ ਤਾਂ ਕਰ ਦਿਓ ਫੋਲੋ। ਤੇ ਜਲਦੀ ਹੀ ਮਿਲਾਂਗੇ ਆਪਾਂ ਅਗਲੇ ਵਲੋਗ 'ਚ, ਉਦੋਂ ਤੱਕ ਸਾਰਿਆਂ ਨੂੰ ਬਾਏ।